ਸ੍ਰੀ ਅਕਾਲ ਭੈਣ ਭਰਾਵੋ, ਕੀ ਹਾਲ ਚਾਲ ਹੈ? ਠੀਕ ਜੇ? ਘਰ ਵਾਲਾ ਘਰੇ ਹੀ ਅੱਜ, ਜ਼ਿਆਦਾ ਉੱਚੀ ਨਹੀਂ ਬੋਲ ਸਕਦੀ। ਤੇ ਕੁਝ ਮੈਕ ਦਾ ਸਿਆਪਾ ਵਾ, ਕੀ ਤੁਹਾਨੂੰ ਦੱਸਾਂ, ਮੈਕ ਹੈ ਨਹੀਂ, ਮੈਕ ਦਾ ਬੇੜਾ ਗਰਕ ਹੋ ਗਿਆ। ਇੰਨਾ ਪੰਗੇ ਲੈ ਲੈ ਮੈਂ ਵੇਖ ਲਿਆ ਵੀ ਖਰੇ ਕਿਸੇ ਤਰੀਕੇ ਗੱਲ ਬਣ ਜੇ, ਹੈ ਨਹੀਂ ਬਣਦੀ, ਕਿਸੇ ਪਾਸੇ ਨਹੀਂ ਗੱਲ ਬਣੀ ਹੈਗੀ। ਤੇ ਮੈਂ ਹਾਂ ਵੀ ਹੋਰ ਕੀ ਹਾਲ ਜੇ, ਠੀਕ ਜੇ ਤੇ ਰਾਜੀ ਬਾਜੀ ਆ? ਤੇ ਮੈਂ ਅੱਜ ਜਾਣਾ ਵਾ, ਅੱਜ ਜਾਵਾਂਗੀ ਬਾਹਰ ਨੂੰ, ਤੇ ਜੇ ਕਿਸੇ ਪਾਸੇ ਦਾਲ ਗਲੀ ਤੇ ਜ਼ਰੂਰ ਫਿਰ ਮੈਂ ਲਿਆਵਾਂਗੀ ਤੇ ਫਿਰ ਤੁਹਾਨੂੰ ਦੱਸਾਂਗੀ। ਕੁੜੀ ਡਈ ਰੌਲਾ ਪਾਉਣ ਪਾਪਾ ਨਾਲ। ਤੇ ਜੇ ਕਿਸੇ ਪਾਸੇ ਦਾਲ ਗਲੇਗੀ ਤੇ ਭੈਣੋ ਤੁਹਾਨੂੰ ਫੇਰ ਦੱਸਾਂਗੀ, ਤੇ ਜੇ ਨਾ ਗਲੀ ਤੇ ਫਿਰ ਕਿਹੜੇ ਖੂਹ 'ਚ ਪੈਣਾ। ਮੈਕ ਬਗੈਰ ਬੜੀ ਤੰਗੀ ਹੋਈ ਆ, ਬੜੀ ਤੰਗੀ ਹੋਈ ਮੈਕ ਬਿਨਾਂ। ਤੇ ਚੰਗਾ, ਫਿਰ ਮੈਂ ਤੁਹਾਨੂੰ ਬਾਅਦ 'ਚ, ਅੱਜ ਵੌਇਸ ਓਵਰ ਹੀ ਜ਼ਿਆਦਾ ਚੱਲਣੀ ਜੇ, ਠੀਕ ਆ? Voice over, voice over. ਤੇ ਭੈਣ ਭਰਾਵੋ, ਇੱਥੇ ਨਾ ਸਾਰੇ ਜਾਣੇ ਸੁੱਤੇ ਉੱਠ ਪਏ ਆ ਤੇ ਮੈਂ ਚਾਹ ਧਰ ਲਈ ਆ, ਹੈ ਨਾ, ਤੇ ਚਾਹ ਬਹਿ ਕੇ ਪੀਣ ਡਈ ਆਂ। ਤੇ ਆਹ ਫਰਿੱਜ ਚੋਂ ਕੱਢ ਕੇ ਲਿਆਈ ਹਾਂ, ਜਿਹੜਾ ਰਾਤੀਂ ਸੌਦਾ ਲੈਣ ਗਈ ਹਾਂ ਤੇ ਲੈ ਕੇ ਨਹੀਂ ਆਈ ਆਹ ਵਾਲਾ। ਤੇ ਮੈਂ ਕਿਹਾ ਚੱਲ ਖਾ ਕੇ ਵੇਹਨੀ ਆਂ, ਤੇ ਆਹ ਤੇ ਅੜੀਏ ਮਾਸਾ ਨਹੀਂ ਚੰਗੀ ਮੈਨੂੰ ਲੱਗੀ। ਤੇ ਆਹ ਉੱਤੋਂ ਸਾਰਾ ਔਂਤਰਾ ਫਰੂਟ ਫਰਾਟ ਲੱਥ ਲੁੱਥ ਕੇ ਤੇ ਉਹ ਡਿੱਗ ਡੱਗ ਪਿਆ ਤੇ ਉਹ ਮੈਂ ਇਕੱਠਾ ਕਰਦੀ ਫਿਰਨ ਡਈ ਹੁਣ। ਇਹਨੂੰ ਕੀ ਆਂਹਦੇ ਨੇ, ਬਲੈਕਬੇਰੀ, ਪਤਾ ਨਹੀਂ ਕੀ ਕਹਿੰਦੇ, ਜਿਹੜੀ ਵੀ ਬਰੀ ਕਹਿੰਦੇ ਆ। ਤੇ ਉਦਾਂ ਚਾਹ ਨਾਲ ਕਿਹੜਾ ਫਰੂਟ ਫਰਾਟ ਵਧੀਆ ਲੱਗਦਾ ਖਾਣਾ, ਹੈ ਨਾ? ਚਾਹ ਨਾਲ ਤੇ ਉਹ ਬ੍ਰੈਡ ਜਿਹਾ ਹੀ ਸਵਾਦ ਲੱਗਣਾ ਸੀ ਤੇ ਉਹ ਉਂਝ ਨਾ ਸਵਾਦ ਲੱਗਾ। ਤੇ ਇੱਥੇ ਹੁਣ ਅਸੀਂ ਮਾਵਾਂ ਧੀਆਂ ਬਹਿ ਕੇ ਤੇ ਡਈਆਂ, ਮੈਂ ਤੇ ਚਾਹ ਪੀਣ ਡਈ ਆਂ ਤੇ ਆਹ ਸੈਮਰੀਨ ਖਾਣ ਡਈ ਵਿੱਚੋਂ ਕੁਝ ਕੱਢ ਕੁੱਢ ਕੇ। ਨਿਆਣਿਆਂ ਨੇ ਕੀ ਖਾਣਾ ਹੁੰਦਾ, ਏਦਾਂ ਹੀ ਲਿਆਉਣ ਦਾ ਹੀ ਚਾਅ ਹੁੰਦਾ, ਖਾਣਾ ਖੁਣਾ ਤੇ ਕੱਖ ਵੀ ਨਹੀਂ ਆ। ਤੇ ਮੈਨੂੰ ਵੀ ਘੱਟ ਹੀ ਪਸੰਦ ਲੱਗਾ ਵਾ, ਮੈਨੂੰ ਵੀ ਕੋਈ ਐਡਾ ਵਧੀਆ ਜਿਹਾ ਨਹੀਂ ਲੱਗਾ। ਤੇ ਸਵੇਰੇ ਸਵੇਰੇ ਭੈਣ ਚਾਹ ਪੀਣ ਦਾ ਵੀ ਬੜਾ ਹੀ ਮਜ਼ਾ ਆਉਂਦਾ, ਬੜਾ ਹੀ ਮਜ਼ਾ ਆਉਂਦਾ। ਗਰਮੀਆਂ ਵਿੱਚ ਤੇ ਸਾੜੀ ਜਣੀ ਚਾਹ ਵੀ ਵੱਢ ਖਾਣ ਪੈਂਦੀ ਆ, ਤੇ ਸਿਆਲ 'ਚ ਬੜਾ ਮਜ਼ਾ ਆਉਂਦਾ ਬਿਸਤਰੇ 'ਚ ਬਹਿ ਕੇ ਚਾਹ ਪੀਣ ਦਾ। ਤੇ ਮੈਂ ਚੱਲ ਭੈਣ ਭਰਾਵਾਂ ਨੂੰ ਥੋੜ੍ਹੀ ਜਿਹੀ ਵੀਡੀਓ ਬਣਾ ਲੈਂਦੀ ਆਂ। ਤੇ ਮਾਫ ਕਰਿਓ ਭੈਣ ਭਰਾਵੋ, ਮੇਰੇ ਕੋਲ ਫਿਰ ਇੱਥੇ ਮੈਨੂੰ ਨਹੀਂ ਚੇਤਾ ਰਿਹਾ ਚੁੰਨੀ ਜਾਂ ਸਟੋਲ ਉੱਤੇ ਲਿਆਂਦਾ, ਤੇ ਬਿਸਤਰੇ ਦੇ ਵਿੱਚ ਆ। ਫਿਰ ਭੈਣ ਭਰਾਵੋ ਮਾਫ ਕਰਿਓ, ਇੱਥੇ ਕਿਹੜਾ ਵੀ ਘਰ ਦੇ ਵਿੱਚ ਜਾਂ ਮੇਰਾ ਜੇਠ ਆ ਜਾਂ ਸਹੁਰਾ ਹੈ, ਹੈ ਨਾ, ਨਹੀਂ ਮਤਲਬ ਤੇ ਉਦਾਂ ਚੱਲ ਤੁਸੀਂ ਭੈਣ ਭਰਾ ਹੀ ਜੇ ਕਿ ਮੇਰੇ ਸਾਰੇ। ਤੇ ਇੱਥੇ ਨਾ ਹੁਣ ਅਸੀਂ ਤਿਆਰ ਤਿਉਰ ਹੋ ਗਈਆਂ ਵਾਂ ਉੱਠ ਕੇ। ਤੇ ਤੁਹਾਨੂੰ ਬਹੁਤੀ, ਮੈਂ ਜਿੱਦਾਂ ਦੱਸਿਆ ਨਾ ਵੀ ਵੌਇਸ ਓਵਰ ਹੀ ਭੈਣ ਭਰਾਵੋ ਤੁਹਾਨੂੰ ਬਹੁਤੀ ਮਿਲਣੀ ਆ, ਮੇਰਾ ਮੈਕ ਖਰਾਬ ਹੋ ਗਿਆ ਹੈ। ਤੇ ਮੈਂ ਹਾਂ ਕੁੜੀ ਨੂੰ ਵੀ ਤਿਆਰ ਕਰ ਲਿਆ, ਆਪ ਵੀ ਹੋ ਗਈ ਆਂ, ਨਹਾ ਧੋ ਤੇ ਮੈਂ ਲਿਆ ਸੀ ਟਾਈਮ ਸਿਰ ਹੀ। ਤੇ ਆਹ ਹੁਣ ਮੈਂ ਹਾਂ ਚੱਲ ਜਿਹੜੇ ਲੀੜੇ ਲੂੜੇ ਲਾਹੇ ਆ ਨਾ, ਇਹਨਾਂ ਨੂੰ ਚੁੱਕ ਕੇ ਤੇ ਇਕੱਠੇ ਕਰ ਲਾਂ, ਪਤਾ ਬੁਰੇ ਲੱਗਦੇ ਆ ਤੇ ਆਪ ਨੂੰ ਵੀ ਨਹੀਂ ਚੰਗੇ ਲੱਗਦੇ। ਚੱਲ ਆਉਣਾ ਜਾਣਾ ਤੇ ਕਿੰਨਾ ਹੀ ਹੁੰਦਾ ਵਾ, ਤੇ ਆਣ ਕੇ ਤੇ ਫੇਰ ਜਦੋਂ ਬੰਦਾ ਵੇਖੇ ਤੇ ਉਦਾਂ ਹੀ ਔਂਤਰਾ ਅੱਧਾ ਹੋ ਜੀਦਾ ਵਾ, ਬਾਹਰੋਂ ਥੱਕ ਟੁੱਟ ਕੇ ਆਈਦਾ ਤੇ ਇੰਨਾ ਖਲਾਰਾ ਵੇਖ ਕੇ ਤੇ ਜਿਹੜੀ ਰਹੀ ਸਹੀ ਜਾਨ ਉਹ ਵੀ ਨਿਕਲ ਜਾਂਦੀ ਆ। ਤੇ ਮੈਂ ਝਾੜੂ ਝੂੜੂ ਤੇ ਨਹੀਂ ਲਾਇਆ, ਝਾੜੂ ਝੂੜੂ ਨਹੀਂ ਮੈਂ ਲਾਉਂਦੀ ਹੁੰਦੀ ਐਤਵਾਰ, ਟਾਈਮ ਹੀ ਨਹੀਂ ਮਿਲਦਾ, ਟਾਈਮ ਹੀ ਨਹੀਂ ਮਿਲਦਾ ਮੁਲਦਾ ਐਤਵਾਰ, ਫਿਰ ਕੀ ਕਰਨਾ। ਤੇ ਭੈਣ ਭਰਾਵੋ, ਹੁਣ ਅਸੀਂ ਚੱਲੇ ਆਂ ਬਾਹਰ ਨੂੰ ਤੇ ਮੇਰੀ ਮਾਈਕ ਦੇ ਕਰਕੇ ਆਵਾਜ਼ ਨਹੀਂ ਸਹੀ ਆਉਣ ਡਈ। ਗੁਰਦੁਆਰਾ ਸਾਹਿਬ ਜਾਣਾ ਆ, ਫਿਰ ਮੈਂ ਬਾਅਦ ਚ ਵੇਖਾਂਗੀ ਜੇ ਕਿਤੇ ਮੈਨੂੰ ਮਾਈਕ ਮਿਲਿਆ ਤੇ।
ਤੇ ਭੈਣ ਭਰਾਓ, ਚਾਹ ਵਾਲੇ ਭਾਂਡੇ ਵੀ ਪਏ ਸੀ ਤੇ ਰਸੋਈ 'ਚ ਵੀ ਥੋੜ੍ਹਾ ਬਹੁਤਾ ਖਲਾਰਾ ਪਿਆ ਸੀ, ਹੈ ਨਾ। ਤੇ ਮੈਂ ਸੋਚਿਆ ਵੀ ਚੱਲ ਇਹਦੇ ਪਾਪਾ ਹਜੇ ਨਹਾਉਣ ਹੀ ਡਏ ਸੀ, ਤੇ ਮੈਂ ਕਿਹਾ ਜਿੰਨਾ ਚਿਰ ਨਹਾਉਣ ਡਏ ਤੇ ਮੈਂ ਭਾਂਡਿਆਂ ਨੂੰ ਹੱਥ ਫੇਰ ਲੈਂਦੀ ਹਾਂ, ਹੈ ਨਾ। ਤੇ ਭਾਂਡੇ ਕਿਤੇ ਕਿੰਨੇ ਕੁ ਸੀ, ਦੋ ਕੱਪ ਸੀ ਤੇ ਇੱਕ ਮੇਰੇ ਖਿਆਲ ਸੈਮਰੀਨ ਦੀ ਦੁੱਧ ਵਾਲੀ ਬੋਤਲ ਆ, ਤੇ ਉਹ ਤੇ ਮੈਂ ਧੋਣੀ ਨਹੀਂ, ਉਹ 'ਚ ਮੈਂ ਸਰਫ ਪਾ ਕੇ ਤੇ ਗਰਮ ਪਾਣੀ ਪਾ ਕੇ ਤੇ ਉਂਝ ਹੀ ਬੰਦ ਕਰ ਦੇਣੀ, ਆਣ ਕੇ ਧੋਵਾਂਗੀ। ਤੇ ਚਾਹ ਵਾਲਾ ਫਰਾਈ ਪੈਨ ਆ ਤੇ ਇੱਕ ਕੁੜੀ ਦੇ ਦੁੱਧ ਵਾਲਾ ਫਰਾਈ ਪੈਨ ਸੀ, ਬਸ ਇੰਨੇ ਹੀ ਭਾਂਡੇ ਆ। ਤੇ ਮੈਂ ਕਿਹਾ ਚੱਲ ਇੰਜ ਕਰਨੀ ਆ ਵੀ ਇਹਨਾਂ ਨੂੰ ਪਹਿਲਾਂ ਲੈਂਦੀ ਆ ਧੋ। ਤੇ ਭੈਣ ਚੁੰਨੀ ਨੇ ਮੈਨੂੰ ਵਕਤ ਨੂੰ ਫੜਿਆ ਸੀ, ਇੱਥੇ ਤਿਲਕ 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 ਠਾਂ ਪੈਂਦੀ ਸੀ। ਤੇ ਮੈਂ ਕਿਹਾ ਇੰਜ ਕਰਨੀ ਆ ਵੀ ਚੁੰਨੀ ਨੂੰ ਲਾਹ ਕੇ ਰੱਖਣੀ ਆ ਉੱਥੇ। ਤੇ ਭੈਣ ਭਰਾਓ, ਕੋਈ ਨਹੀਂ, ਇੰਨੀ ਕੁ ਮਾਫੀ ਦੇ ਦਿਆ ਕਰੋ, ਇੰਨਾ ਕੁ ਚੱਲਦਾ ਵਾ, ਫਿਰ ਨਹੀਂ ਵੀ ਲਈ ਜਾਂਦੀ ਚੁੰਨੀ ਸਾਰੇ ਕੰਮ ਕਰਨ ਲੱਗਿਆਂ, ਹੈ ਨਾ। ਤੇ ਮੈਨੂੰ ਉਂਝ ਵੀ ਕਾਹਲੀ ਸੀ, ਤੇ ਮੈਂ ਮਾੜਾ ਮੋਟਾ ਸਾਫ਼ ਕਰ ਲੈਂਦੀ ਆ, ਮੂੰਹ ਸਿਰ ਜਿਹਾ ਬਣਾ ਲੈਂਦੀ ਆ। ਇੱਥੇ ਹੁਣ ਭੈਣ ਭਰਾਓ ਅਸੀਂ ਘਰੋਂ ਨਿਕਲ ਪਏ ਆ, ਇੱਥੇ ਅਸੀਂ ਨਾ ਜਾਣ ਡਏ ਆ ਵੀ ਗੁਰੂ ਘਰ ਨੂੰ, ਹੈ ਨਾ। ਤੇ ਫਿਰ ਜਾਂਦੇ ਹਾਂ, ਫਿਰ ਤੁਹਾਨੂੰ ਕਰਾਉਂਦੀ ਹਾਂ ਦਰਸ਼ਨ ਵੀ ਜਿੰਨੇ ਕੁ ਵੀ ਮੇਰੇ ਕੋਲ ਕਰਾਏ ਜਾਣਗੇ। ਤੇ ਨਾ ਰੁੱਖ ਜਿਹੇ ਬੜੇ ਸੋਹਣੇ ਸੀ ਜਿਹੜੇ ਪਿੱਛੇ ਲੰਘ ਗਏ ਨੇ। ਤੇ ਇੱਦਾਂ ਜਿੱਦਾਂ ਮੈਂ ਜਿੰਨੇ ਫੇਰੇ ਵੀ ਲੰਘਦੀ ਨਾ, ਮੈਨੂੰ ਇੰਜ ਲੱਗਦਾ ਜਿੱਦਾਂ ਕੁਲਫੀਆਂ ਜਿਹੀਆਂ ਨਹੀਂ ਹੁੰਦੀਆਂ, ਆਪਣੇ ਵੇਖਿਆ ਮਟਕਾ ਕੁਲਫੀ ਮਿਲਦੀ ਹੁੰਦੀ ਸੀ ਇੱਦਾਂ ਦੀ, ਭੈਣ ਤੁਸੀਂ ਖਾਧੀ ਕਿ ਨਹੀਂ ਉਹ ਵਾਲੀ, ਉਹ ਹੁੰਦੀ ਸੀ ਇੱਦਾਂ ਦੀ, ਤੇ ਬੜੇ ਸੋਹਣੇ ਲੱਗਦੇ ਆ। ਤੇ ਭੈਣ ਭਰਾਓ, ਗਰਮੀਆਂ 'ਚ ਅਸੀਂ ਇੱਥੇ ਵੀ ਕਦੀ ਕਦੀ ਆ ਜਾਂਦੇ ਹੁੰਦੇ ਆ, ਬੜਾ ਵਧੀਆ ਲੱਗਦਾ ਵਾ ਜਿਵੇਂ ਛਾਂ ਛਾਂ ਜਿਹੀ ਹੁੰਦੀ ਤੇ ਹਰੇ ਹਰੇ ਰੁੱਖ ਜਿਹੇ। ਤੇ ਹੁਣ ਤੁਹਾਨੂੰ ਮੈਂ ਗੁਰੂ ਘਰ ਦੇ ਵੀ ਦਰਸ਼ਨ ਕਰਾਉਂਦੀ ਆ, ਚੰਗਾ। ਤੇ ਹੁਣ ਅਸੀਂ ਪਹੁੰਚ ਗਏ ਹਾਂ ਗੁਰੂ ਘਰ। ਮੱਥਾ ਮੈਂ ਲਿਆ ਜੇ ਭੈਣ ਭਰਾਓ ਟੇਕ, ਤੇ ਮੈਂ ਨਾ ਬਹਿ ਗਈ ਫਿਰ ਮੱਥਾ ਟੇਕ ਕੇ, ਤੇ ਸੈਮਰੀਨ ਬਹਿ ਗਈ ਆਪਣੇ ਪਾਪਾ ਲਾਗੇ। ਕਈ ਭੈਣ ਭਰਾ ਕਹਿੰਦੇ ਆ ਵੀ ਤੂੰ ਕੁੜੀ ਨਾਲ ਗਿਆ ਕਰ, ਹੈ ਨਾ, ਤੇ ਉੱਦਾਂ ਕੋਈ ਗੱਲ ਨਹੀਂ ਆ, ਉਹ ਤੇ ਮੂੰਹ ਚੜ੍ਹਿਆ ਹੁੰਦਾ ਵਾ, ਹੋਰ ਨਹੀਂ ਕੋਈ ਗੱਲ। ਤੇ ਬੜਾ ਵਧੀਆ ਲੱਗਣ ਡਿਆ ਸੀ, ਹੈ ਨਾ, ਸ਼ਬਦ ਕੀਰਤਨ ਹੋਣ ਡਿਆ ਸੀ। ਤੇ ਨਿਆਣੇ ਫਿਰ ਤੁਹਾਨੂੰ ਪਤਾ ਹੀ ਆ, ਉਹ ਤੇ ਚਲੂੰ ਚਲੂੰ ਬਥੇਰਾ ਕਰਦੀ ਆ, ਮੰਮਾ ਚੱਲੀਏ, ਮੰਮਾ ਚੱਲੀਏ। ਤੇ ਮੈਂ ਕਿਹਾ ਬਹਿ ਜਾ। ਤੇ ਉਂਝ ਅਸੀਂ ਥੋੜ੍ਹਾ ਚਿਰ ਅੱਜ ਅਸੀਂ ਗੁਰਦੁਆਰੇ ਬੈਠੇ ਹਾਂ, ਅਸੀਂ ਜਾਣਾ ਵੀ ਹੈ ਸੀ ਕਿਤੇ, ਤੇ ਤਾਂ ਕਰਕੇ ਉਹ ਮਾਈਕ ਲੈਣ ਹੀ ਜਾਣਾ ਸੀ। ਤੇ ਵੇਖੋ ਨੀ ਗੁਰੂ ਘਰ ਦਾ ਲੰਗਰ, ਇੰਨਾ ਵਧੀਆ ਇੱਥੇ ਲੰਗਰ ਹੁੰਦਾ ਨਾ, ਤੁਹਾਨੂੰ ਮੈਂ ਕੀ ਦੱਸਾਂ ਵੀ ਕਿੱਡਾ ਵਧੀਆ। ਅਜੇ ਦਾਲ ਵੀ ਹੈਗੀ, ਦਾਲ ਮੈਂ ਪਵਾਈ ਨਹੀਂ। ਤੇ ਨਾ ਆਹ ਬਾਹਰ ਬੱਚੇ ਪਤਾ ਨਹੀਂ ਗੱਤਕਾ ਸਿੱਖਣ ਡਏ ਹਨ ਕਿ ਜਾਂ ਵੱਡੇ ਵੀ ਹੈਗੇ ਹਨ, ਬੱਚੇ ਵੀ ਹੈਗੇ ਹਨ। ਤੇ ਮੈਂ ਥੋੜ੍ਹੀ ਜਿਹੀ ਨਾ ਇਹਦੇ ਪਾਪਾ ਨੂੰ ਹੀ ਕਿਹਾ, ਮੈਂ ਕਿਹਾ ਮਾੜੀ ਜਿਹੀ ਨਾ ਮੈਨੂੰ ਵੀਡੀਓ ਬਣਾ ਕੇ ਦਿਓ। ਹੁਣ ਇਹ ਨਾ ਕਹਿਣ ਲੱਗ ਪਿਓ ਵੀ ਤੇਰੇ ਘਰ ਵਾਲੇ ਨੂੰ ਪਤਾ, ਘਰ ਵਾਲੇ ਨੂੰ ਪਤਾ। ਮੇਰੇ ਦੋ ਚੈਨਲ ਸੀ, ਇੱਕ ਮੇਰਾ ਹਿੰਦੀ ਆ, ਤੇ ਉਹਨਾਂ ਨੂੰ ਆਹ ਚੈਨਲ ਬਾਰੇ ਹਜੇ ਕੋਈ ਵੀ ਭੈਣ ਭਰਾਓ ਜਾਣਕਾਰੀ ਨਹੀਂ ਗੀ ਵੀ ਮੈਂ ਇਹੋ ਜਿਹਾ ਸ਼ਦਾ ਵੀ ਕੁੱਟਣੀ ਆ। ਤੁਹਾਨੂੰ ਪਤਾ ਮੈਨੂੰ ਇੰਨਾ ਨਹੀਂ ਵੀ ਲੱਗਦਾ, ਮੈਂ ਪੰਜਾਬੀ 'ਚ ਪਹਿਲੀ ਵਾਰੀ ਸੋਚਿਆ ਸੀ ਮੈਂ ਖੁੱਲ੍ਹ ਕੇ ਬੋਲਿਆ ਕਰਨਾ ਵੀ ਜਿੱਦਾਂ ਦਾ ਮੈਂ ਬੋਲਨੀ ਆ। ਹਿੰਦੀ 'ਚ ਫਿਰ ਥੋੜ੍ਹਾ ਜਿਹਾ ਇਹ ਵੀ ਸਾਡੀ ਆਪਣੀ ਭਾਸ਼ਾ ਨਹੀਂ, ਵੀ ਥੋੜ੍ਹਾ ਡੁਪਲੀਕੇਟ ਜਿਹਾ ਬਣਨਾ ਪੈਂਦਾ, ਹੈ ਨਾ। ਤੇ ਆਹ ਤੇ ਮੈਂ ਆਪਣੀ ਮਰਜ਼ੀ ਦਾ ਬੋਲਦੀ ਹਾਂ ਖੁੱਲ੍ਹ ਕੇ, ਜਿਹੋ ਜਿਹਾ ਮੇਰਾ ਜੀਅ ਕਰਦਾ, ਜਿੱਦਾਂ ਆਪਣੇ ਘਰ ਆਪਣੇ ਭੈਣ ਭਰਾਵਾਂ ਨਾਲ ਗੱਲਾਂ ਕਰੀਦੀਆਂ, ਉਂਝ ਹੀ ਮੈਂ ਤੁਹਾਡੇ ਨਾਲ ਵੀ ਕਰਨੀ ਆ। ਤੇ ਇਹ ਮੈਨੂੰ ਬਣਾਉਣ ਨਹੀਂ ਦਿੰਦੇ ਪੰਜਾਬੀ 'ਚ, ਇਹਨਾਂ ਨੂੰ ਪਤਾ ਸੀ ਵੀ ਇਹਨੇ ਇਹੋ ਜਿਹਾ ਹੀ ਕੜੀ ਘੋਲਣੀ ਆ। ਤੇ ਕੜੀ ਕੀ ਘੋਲਣੀ, ਹੁਣ ਸਾਡੀ ਭਾਸ਼ਾ ਹੀ ਇੱਦਾਂ ਦੀ। ਇੱਥੇ ਹੁਣ ਭੈਣ ਅਸੀਂ ਪਹੁੰਚ ਗਏ ਹਾਂ ਮਾਰਕੀਟ 'ਚ, ਉਹ ਲੈਣ ਵਾਸਤੇ ਮਾਈਕ, ਮਾਈਕ ਦਾ ਪਤਾ ਕਰਨ ਵਾਸਤੇ। ਤੇ ਮੈਂ ਕਿਹਾ ਚੱਲ ਥੋੜ੍ਹਾ ਕੁ ਚਿਰ ਭਲਾ ਫੇਸ ਕੈਮਰਾ ਵੀ ਕਰਨੀ ਆ, ਤੇ ਉਹ ਤੇ ਬੁਰੀ ਬੜੀ ਲੱਗਣ ਡਈ ਆ, ਮੈਨੂੰ ਤਾਂ ਵਧੀਆ ਜਿਹਾ ਨਹੀਂ ਲੱਗਾ। ਤੇ ਇੱਥੇ ਹੁਣ ਆ ਪਿਓ ਧੀ ਤੁਰੀ ਜਾਣ ਡੇ, ਇਹਨਾਂ ਨੇ ਪਤਾ ਨਹੀਂ ਕੀ ਖਰੀਦ ਲਿਆ ਈ। ਆਹੋ, ਗੇਂਦ ਜਿਹੀ ਖਰੀਦੀ ਸੀ, ਗੇਂਦ ਜਿਹੀ ਲਈ ਹੈ ਨਹੀਂ ਉਹ ਮੈਨੂੰ, ਮੈਂ ਵੌਇਸ ਓਵਰ ਕਰਨ ਡਈ ਆ ਤੇ ਮੈਨੂੰ ਹੁਣ ਚੇਤਾ ਆਇਆ ਵੀ ਉਹ ਗੇਂਦ ਜਿਹੀ ਕਿੱਥੇ ਆ, ਉਹ ਤਾਂ ਨਹੀਂ ਕਿਤੇ ਉੱਤੇ ਲੈ ਕੇ ਆਈ ਕੁੜੀ। ਤੇ ਆ ਇੱਕ ਸੜ ਜਣੀ ਮਾਸ਼ਾ ਕਿਸੇ ਪਾਸੇ ਨਹੀਂ ਪਿੱਛਾ ਛੱਡਦੀ। ਆ ਇੱਥੇ ਚਲ ਗਈ ਓ ਤੇ ਇੱਥੇ ਵੀ ਮਾਸ਼ਾ ਲੱਗ ਪਈ ਆ, ਘਰ ਵੀ ਟੈਲੀਵਿਜ਼ਨ ਤੇ ਮਾਸ਼ਾ ਮਾਸ਼ਾ, ਤੇ ਇੱਥੇ ਵੀ ਇਹਨਾਂ ਲਾ ਛੱਡੀ ਓ। ਥਾਂ ਥਾਂ ਨਿਆਣਿਆਂ ਦੇ ਖਿਡੌਣੇ ਲਾਏ ਆ ਤੇ ਕੁੜੀ ਸਾਡੀ ਅੱਗੇ ਉਹੋ ਜਿਹੀ ਆ, ਇਹ ਨਿਕਲਦੀ ਹੈ ਨਹੀਂ ਫਿਰ। ਤੇ ਕਈ ਔਂਤਰਾ ਤੱਤਰੀਆਂ ਬਤੌਰੀਆਂ ਕਰਕੇ ਤੇ ਇੱਥੋਂ ਮੈਂ ਇਹਨੂੰ ਕੱਢ ਕੇ ਲਿਆਈ ਵੀ ਚੱਲ ਪੁੱਤ ਚੱਲ, ਉਹ ਲੈ ਲਈਏ, ਆਹ ਲੈ ਲਈਏ, ਕਰ ਕਰਾ ਕੇ। ਤੇ ਮੈਂ ਤੁਹਾਨੂੰ ਕੀ ਪਤਾ ਇਹਨੂੰ ਭੈਣ ਮੈਂ ਲਾਰਾ ਲਾ ਬੈਠੀ। ਮੈਂ ਵੀ ਮੈਂ ਤੈਨੂੰ ਨਾ ਲੈ ਕੇ ਦਾਂਗੀ ਡਾਕਟਰ ਕਿੱਟ, ਤੇ ਇਹ ਮੁੜ ਕੇ ਮੇਰੀ ਜਾਨ ਨਾ ਛੱਡੇ ਤੇ ਪਿਓ ਇਹਦਾ ਮੈਨੂੰ ਗਾਲਾਂ ਕੱਢੇ ਵੀ ਰੋਜ਼ ਹੀ ਖਿਡੌਣੇ, ਰੋਜ਼ ਹੀ ਖਿਡੌਣੇ, ਤੇ ਇੰਨੇ ਖਿਡੌਣੇ ਲਿਆ ਲਿਆ ਕੇ ਕੀ ਕਰਨੇ ਆ, ਹੈਂ? ਤੇ ਮੈਂ ਕਿਹਾ ਵੀ ਮੈਂ ਉੱਥੋਂ ਕੱਢਣੀ ਤੇ ਹੈ ਹੀ ਨਾ ਲਾਰਾ ਬੁੱਤਾ ਲਾ ਕੇ, ਤੂੰ ਫਿਰ ਕੱਢ ਲੈਂਦਾ ਭਰਾਵਾ। ਭਰਾਵਾ ਨਹੀਂ ਵੀ ਚੱਲ ਹੈ ਨਾ ਵੀ ਇਹੋ ਗੱਲ ਕਹਿਣੀ, ਮੇਰੇ ਮੂੰਹੋਂ ਨਹੀਂ ਗੱਲ ਨਿਕਲ ਜਾਂਦਾ ਵੀ ਮੈਨੂੰ ਮਾਫ ਕਰਿਆ ਕਰੋ। ਤੇ ਇਹਨੂੰ ਮੈਂ ਕਿਸੇ ਤਰੀਕੇ ਨਾਲ ਤੇ ਭਰਾ ਇੱਥੋਂ ਕੱਢ ਕੇ ਲਿਆਈ ਜੇ ਵੀ ਚੱਲ ਕੁੜੀਏ ਚੱਲ। ਤੇ ਹੁਣ ਭੈਣ ਭਰਾਵੋ ਇੱਥੇ ਹੀ ਆ ਗਏ ਆਂ ਘਰ, ਤੇ ਆਣ ਕੇ ਤੇ ਮੈਂ ਕੱਪੜੇ ਕੁੱਪੜੇ ਤੇ ਲਏ ਨੇ ਬਦਲ, ਹੈ ਨਾ। ਤੇ ਅੱਗੇ ਮੈਂ ਆਉਂਦੀ ਕੈਮਰਾ ਲੈ ਕੇ ਬਹਿ ਜਾਂਦੀ ਹੁੰਦੀ ਆ ਵੀ ਮੇਰੇ ਹੱਥ ਮਾਈਕ ਹੁੰਦਾ ਵਾ ਤੇ ਮੈਨੂੰ ਹੁੰਦਾ ਵੀ ਚੱਲ ਵਧੀਆ ਬਣ ਜੂਗੀ ਤੇ ਵੀਡੀਓ, ਹੈ ਨਾ। ਤੇ ਮੈਂ ਆਉਂਦਿਆਂ ਹੀ ਤੁਹਾਡੇ ਨਾਲ ਡਹਿ ਪਈ ਨੀ ਗੱਲਾਂ ਬਾਤਾਂ ਕਰਨ, ਤੇ ਹੁਣ ਮੈਨੂੰ ਪਤਾ ਸੀ ਵੀ ਮੈਂ ਹੈ ਨਹੀਂ ਹੱਥਲ ਹੋਈ ਪਈ ਆ, ਤੇ ਕੀ ਕਰਦੀ ਫਿਰ, ਨਹੀਂ ਮਿਲਿਆ ਭੈਣ, ਹੈ ਨਹੀਂ ਮਿਲਿਆ। ਤੇ ਮੈਂ ਕੀ ਕੀਤਾ ਵੀ ਇੱਥੇ ਹੁਣ ਕੱਪੜੇ ਲਾਹ ਕੇ ਤੇ ਮੈਂ ਕਿਚਨ 'ਚ ਆਈ, ਥੋੜ੍ਹਾ ਕੁ ਚਿਰ ਬਹਿ ਬੂਹ ਕੇ ਤੇ ਮੈਂ ਹੁਣ ਬਣਾ ਲੈਂਦੀ ਹਾਂ। ਕੁੜੀ ਕਹਿੰਦੀ ਮੈਂ ਖਾਣੀ ਆ ਸਮਾਈਲੀਆਂ, ਤੇ ਮੈਂ ਦੋ ਤਰ੍ਹਾਂ ਦੇ ਰਾਤੀਂ ਉਹ ਨਹੀਂ ਸੀ ਲੈ ਕੇ ਆਈ ਫਰੈਂਚ ਫਰਾਈ, ਉਹ ਮੈਂ ਕਿਹਾ ਥੋੜ੍ਹੇ ਜਿਹੇ ਕਰ ਲੈਂਦੀ ਹਾਂ ਫਰਾਈ। ਤੇ ਆਹ ਰੱਖੀ ਉਹ ਸਾਬਤ ਮਸਰਾਂ ਦੀ ਦਾਲ, ਨਾਲ ਰੱਖੀ ਸਾਬਤ ਮਸਰਾਂ ਦੀ ਦਾਲ ਤੇ ਨਾਲੇ ਆਹ ਡਈ ਉਹ, ਇਹਦੇ ਵਾਸਤੇ ਮੈਂ ਰਾਤੀਂ ਲੈ ਕੇ ਆਈ ਹਾਂ। ਕਈ ਕੁਝ ਸੀ ਉਹ 'ਚ, ਸਟਾਰ ਜਿਹੇ ਸੀ, ਦਿਲ ਜਿਹੇ ਸੀ, ਤੇ ਮੈਂ ਭੈਣ ਸਮਝ ਕੇ ਲੈ ਆਈ ਵੀ ਇਹ ਆਲੂ ਆ ਤੇ ਉਹ ਵਿੱਚੋਂ ਚਿਕਨ ਨਿਕਲਿਆ। ਚਲ ਉਂਝ ਤੇ ਖਾ ਲੈਂਦੇ ਆ, ਪਰ ਏਦਾਂ ਦੀ ਨਹੀਂ ਨਾ ਵੀ ਐਤਵਾਰ ਸੀ ਤੇ ਐਤਵਾਰ ਗੁਰੂ ਘਰ ਜਾਣਾ ਹੁੰਦਾ ਤੇ ਐਤਵਾਰ ਨਹੀਂ ਮੈਂ ਕੁੱਖ ਵੀ ਦਿੰਦੀ ਹੁੰਦੀ। ਉਹ ਭੈਣ ਕੀ ਕੀਤਾ ਵੀ ਮੈਂ ਨਹੀਂ ਵੇਖਿਆ ਤੇ ਜਦੋਂ ਮੈਂ ਲੱਗੀ ਦੇਣ ਤੇ ਫਿਰ ਵੇਖਿਆ ਤੇ ਇਹ ਚਿਕਨ। ਉਹ ਬਾਅਦ ਵਿੱਚ ਮੈਂ ਕਿਹਾ ਹਾਏ ਹੁਣ ਕੀ ਕਰਾਂ, ਤੇ ਪਰ ਮੈਂ ਦੇ ਛੱਡੇ। ਮੈਂ ਕਿਹਾ ਚੱਲ ਕੋਈ ਨਹੀਂ, ਫਿਰ ਹੁਣ ਫਰਾਈ ਕੀਤੇ ਆ ਤੇ ਹੁਣ ਨਿਆਣੀ ਆ, ਚੱਲ ਵਾਹਿਗੁਰੂ ਮਾਫ ਕਰੀਂ। ਤੇ ਉੱਦਾਂ ਹੀ ਐਤਵਾਰ ਪੂਰਾ ਪਰਹੇਜ਼ ਰੱਖਦੇ ਆ ਵੀ ਨਹੀਂ ਦੇਣਾ, ਨਿਆਣੇ ਨੂੰ ਨਹੀਂ ਦੇਣਾ ਐਤਵਾਰ ਕੁਝ ਵੀ। ਤੇ ਆਹ ਹੁਣ ਮੈਂ ਆਟਾ ਊਟਾ ਗੁੰਨ੍ਹ ਲਿਆ ਏ, ਦਾਲ ਨੂੰ ਹੀ ਤੜਕਾ ਲਾਉਣਾ ਵਾ, ਹੋਰ ਤੇ ਕੋਈ ਗੱਲ ਨਹੀਂ ਆ। ਤੇ ਉੱਦਾਂ ਪੀਜ਼ਾ ਬਣਾਉਣਾ, ਮੈਂ ਆਪਣੇ ਵਾਸਤੇ ਪੀਜ਼ਾ ਬਣਾਉਣਾ, ਤੇ ਆਹ ਪੀਜ਼ੇ ਵਾਸਤੇ ਹੀ ਮੈਂ ਕੀਤੇ ਆ ਫਰੈਂਚ ਫਰਾਈ ਜੇ। ਤੇ ਦਾਲ ਬਣ ਡਈ ਆ ਉੱਧਰ, ਤੇ ਆਹ ਤਵਾ ਰੱਖਿਆ ਸੀ, ਤੇ ਮੈਂ ਕਿਹਾ ਚੱਲ ਰੋਟੀਆਂ ਲਾ ਲੈਂਦੀ ਆ। ਤੇ ਆਹ ਧੂੜਾ ਪਿਆ ਸੀ, ਧੂੜੇ ਵਾਲਾ ਡੱਬਾ, ਰੋਟੀਆਂ ਲਾਉਣੀਆਂ ਹੁਣ ਇਹ ਪਾਪਾ ਇਹਦੇ ਵਾਸਤੇ। ਭੈਣੋ ਭਰਾਵੋ, ਤੁਹਾਨੂੰ ਆਵਾਜ਼ ਮੇਰੀ ਏਦਾਂ ਦੀ ਆਉਣੀ ਤੇ ਮੈਨੂੰ ਹੁਣ ਮਾਫ ਹੀ ਕਰਿਓ। ਮੈਂ ਤਾਂ ਬਥੇਰੀ ਵਾਰੀ ਮਾਫੀ ਮੰਗ ਲਈ, ਹੁਣ ਘੜੀ ਕੁ ਪਿੱਛੋਂ ਫਿਰ ਵਿੱਚੇ ਹੀ ਕਹਿਣ ਲੱਗ ਪੈਂਦੇ, ਤੂੰ ਇੱਕੋ ਗੱਲ ਕਰੀ ਜਾਂਦੀ, ਘੜੀ ਘੜੀ ਇੱਕੋ ਗੱਲ ਕਰੀ ਜਾਂਦੀ ਆ। ਤੇ ਕੀ ਕਰਾਂ ਫਿਰ ਮੈਂ ਹੁਣ ਨਵੀਆਂ ਗੱਲਾਂ ਕਿੱਥੋਂ ਲਿਆਵਾਂ ਕਰਾਂ? ਤੇ ਲੱਗੀ ਤੇ ਮੈਂ ਇਹ ਕਹਿਣਾ ਵੀ ਮੈਂ ਤੇ ਕਿਤੇ ਬਹੁਤ ਖੇਹ ਛਾਣ ਕੇ ਆਈ ਆ ਭੈਣੋ ਭਰਾਵੋ।
ਬਹੁਤ ਮਤਲਬ ਚੰਗੇ ਧੱਕੇ ਖਾ ਕੇ ਆਈ ਆ ਮੈਕ ਪਿੱਛੇ। ਇੱਕ ਮਾਰਕੀਟ ਚੋਂ ਨਿਕਲ ਕੇ ਦੂਜੀ ਚ, ਦੂਜੀ ਚੋਂ ਤੀਜੀ ਚ, ਚੌਥੀ ਚ, ਪੰਜਵੀਂ ਚ, ਖਰੇ ਮੈਂ ਅੱਠ ਫਿਰ ਕੇ ਆਈ ਆ। ਤੇ ਇਹੋ ਜਿਹਾ ਸਤਾ ਕਰਮਾਂ ਚ ਵੀ ਉਹ ਸੜ ਜਾਣਾ ਮੈਕ ਕਿਤੋਂ ਨਹੀਂ ਮਿਲਿਆ, ਕਿਤੋਂ ਨਹੀਂ ਮਿਲਿਆ। ਆਹੀ ਕਹਿੰਦੀਆਂ ਸੀ ਮੈਨੂੰ, ਲੈ ਬੈਠੀਆਂ ਮੇਰੇ ਮੈਕ ਨੂੰ, ਦੱਸ ਮੈਂ ਕਿਹੜੇ ਖੂਹ 'ਚ ਹੁਣ ਪਾਂ, ਹੈ ਨਹੀਂ ਮਿਲਿਆ ਮੈਨੂੰ ਕਿਤੋਂ ਵੀ ਮੈਕ। ਐਡਾ ਫਿਕਰ ਲੱਗਾ। ਏਦਾਂ ਵੀਡੀਓ ਦੀ ਮੈਨੂੰ ਆਪ ਨਹੀਂ ਚੰਗਾ ਲੱਗਦਾ, ਆਵਾਜ਼ ਨਹੀਂ ਮੈਨੂੰ ਵਧੀਆ ਲੱਗਦੀ ਏਦਾਂ ਵੀਡੀਓ ਦੀ। ਤੇ ਮੈਨੂੰ ਵੀ ਹੁੰਦਾ ਵੀ ਭੈਣ ਭਰਾਵਾਂ ਕਹਿਣਾ ਵੀ ਆਹ ਕੀ ਭੌਂਕਣ ਡਈ, ਨਾ ਇਹਦੀ ਗੱਲ ਦੀ ਸਮਝ ਨਾ ਸਾਰ। ਤੇ ਭੈਣ ਭਰਾਵੋ, ਉਹ ਮਗਰ ਮੇਰੇ ਸਾਡੇ ਕੱਪੜੇ ਪਏ ਆ, ਐਵੇਂ ਨਾ ਉਹਨਾਂ ਨੂੰ ਵੇਖ ਕੇ ਲੱਗ ਪਿਓ ਕਰਨ ਵੀ ਉਹ ਕੱਪੜੇ ਕਿੱਥੇ ਟੰਗੇ ਆ। ਤੇ ਟੰਗਣੇ ਹੀ ਹੁੰਦੇ ਆ ਹੈਂਗਰ, ਕਾਹਦੇ ਵਾਸਤੇ ਹੁੰਦੇ? ਇਹਨਾਂ ਕੰਮਾਂ ਨੂੰ ਹੀ ਹੁੰਦੇ ਆ। ਕੱਪੜੇ ਕੁਪੜੇ ਟੰਗਣ ਨੂੰ ਹੀ ਹੁੰਦੇ ਹੈਂਗਰ, ਹੋਰ ਕਾਹਦੇ ਵਾਸਤੇ ਲਾਏ ਤੁਹਾਂ? ਤੇ ਉਹ ਇੱਕ ਤੇ ਖਰੇ ਇਹਦੇ ਪਾਪਾ ਦਾ ਪਜਾਮਾ ਜਿਹਾ ਆ ਤੇ ਇੱਕ ਟੀ-ਸ਼ਰਟ ਜਿਹੀ ਆ ਸਿਆਲ ਵਾਲੀ। ਤੇ ਕੋਈ ਗੱਲ ਨਹੀਂ, ਬਹੁਤੀ ਹਾਂ ਹਾਂ ਕਰਨਾ ਵੀਰ ਭਰਾਵੋ ਕਰਿਓ। ਤੇ ਭੈਣ ਭਰਾਵੋ, ਵੀਡੀਓ ਵੀ ਫਿਰ ਮੈਂ ਆਪਣੀ ਇੰਨੀ ਕੁ ਰੱਖਣੀ ਆ, ਚੰਗਾ। ਤੇ ਚੱਲ ਰਾਜੀ ਬਾਜੀ ਰਿਓ ਵੀ, ਚਿੰਤਾ ਤੇ ਮੈਨੂੰ ਬੜੀ ਆ ਭੈਣ ਭਰਾਵੋ, ਬੜੇ ਧੱਕੇ ਖਾ ਕੇ ਆਈ ਆ, ਪਰ ਕਿਸੇ ਪਾਸੇ ਦਾਲ ਨਹੀਂ ਗਲੀ ਮੇਰੀ। ਤੇ ਹੁਣ ਵੇਹਨੀ ਆ ਕੀ ਕਰ ਸਕਨੀ ਆ, ਹੁਣ ਜੋ ਵੀ ਹੋਊਗਾ। ਬਹੁਤ ਮੈਂ ਤੇ ਜਿੰਨਾ ਕਰ ਸਕਨੀ ਆ ਖੱਜਲ ਖਵਾਰ ਹੋ ਕੇ ਆਈ ਆ ਮੈਂ, ਪਰ ਨਹੀਂ, ਹੱਥ ਨਹੀਂ ਆਇਆ ਕੁਝ ਵੀ। ਤੇ ਵੇਹਨੀ ਆ ਕਿਸੇ ਨਾ ਕਿਸੇ ਤਰੀਕੇ ਨਾਲ ਕੋਈ ਨਾ ਕੋਈ ਪ੍ਰਬੰਧ ਤੇ ਮੈਂ ਕਰਾਂਗੀ। ਤੇ ਚੰਗਾ ਫਿਰ, ਹੈਂ, ਸਤਿ ਸ੍ਰੀ ਅਕਾਲ। ਤੇ ਘਰ ਵਾਲਾ ਵੀ ਘਰ ਆ ਵੀ ਬਹੁਤੀ ਮੈਂ ਉਂਝ ਵੀ ਉੱਚੀ ਉੱਚੀ ਰੌਲਾ ਨਹੀਂ ਪਾ ਸਕਦੀ ਜ਼ਿਆਦਾ, ਚੰਗਾ। ਤੇ ਮੈਂ ਇੱਧਰ ਬੂਹਾ ਮਾਰ ਕੇ ਤੇ ਇੱਧਰ ਆਣ ਕੇ ਬਹਿ ਗਈ ਹਾਂ। ਮੈਂ ਕਿਹਾ ਚੱਲ ਭੈਣ ਭਰਾਵਾਂ ਨੂੰ ਕਹਿ ਲੈਣਾ ਵੀ ਬਾਏ ਬਾਏ ਭੈਣ ਭਰਾਵੋ, ਹੈ ਨਾ। ਤੇ ਚੰਗਾ ਫਿਰ, ਹੈਂ, ਬਾਏ ਬਾਏ ਬਾਏ।